ਦੇਸ਼ ਪੰਜਾਬ 'ਚ ਲੰਮਾ ਅਰਸਾ ਖਾਲਸਾ ਰਾਜ ਸਥਾਪਿਤ ਕਰਨ ਵਾਲੇ ਤੇ ਸ਼ੇਰੇ ਪੰਜਾਬ ਦੇ ਨਾਮ ਨਾਲ ਨਿਵਾਜ਼ੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਦੇ ਸਰਕਾਰੇ ਖਾਲਸਾ ਰਾਜ ਦੀ ਸਰਹੱਦ ਤੇ ਬਣੀ ਨਿਸ਼ਾਨ ਚੌਂਕੀ ਹੁਣ ਆਪਣੀ ਹੋਂਦ ਗਵਾਉਣ ਦੇ ਕੰਢੇ ਪੁੱਜ ਗਈ ਹੈ। ਰੋਪੜ ਅਤੇ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੀ ਸਰਹੱਦ ਅਤੇ ਸਤਲੁਜ ਕੰਢੇ ਤੇ ਇੱਕ ਉੱਚੇ ਪਹਾੜ ਤੇ ਸਥਿਤ ਇਸ ਨਿਸ਼ਾਨ ਚੌਂਕੀ ਵਾਲੇ ਸਥਾਨ ਦੀ ਹਾਲਤ ਬਦ ਤੋਂ ਬਦਤਰ ਬਣ ਗਈ ਹੈ। ਇੱਥੋਂ ਤੱਕ ਕਿ ਇਸ ਨਿਸ਼ਾਨ ਚੌਂਕੀ ਤੇ ਪੁੱਜਣ ਦੇ ਲਈ ਕੋਈ ਆਜ਼ਾਦ ਰਸਤਾ ਵੀ ਨਹੀਂ ਹੈ, ਸਗੋਂ ਸੰਗਤਾਂ ਇਸ ਦੇ ਨਾਲ ਲੱਗਦੀ ਐਸਐਮਐਲ ਇਸਜੂ ਫੈਕਟਰੀ ਦੇ ਅੰਦਰੋਂ ਬਣੇ ਖਸਤਾ ਹਾਲਤ ਰਸਤੇ ਤੋਂ ਹੀ ਇੱਥੇ ਲੰਘਦੀਆਂ ਨੇ, ਜੋ ਕਿ ਲੋਕਾਂ ਦੇ ਲਈ ਇੱਕ ਵੱਡੀ ਪਰੇਸ਼ਾਨੀ ਹੈ। ਪਿਛਲੇ ਸਮੇਂ ਦੇ ਵਿੱਚ ਜਦੋਂ ਇਸ ਨਿਸ਼ਾਨ ਚੌਂਕੀ ਦਾ ਵਾਰ-ਵਾਰ ਰੌਲਾ ਪਿਆ ਤਾਂ ਕੁਝ ਬੁੱਧੀਜੀਵੀਆਂ ਨੇ ਇਸ ਦੀ ਪੈਰਵਾਈ ਕੀਤੀ ਤੇ ਮਾਮਲਾ ਹਾਈ ਕੋਰਟ ਦੇ ਵਿੱਚ ਜਾ ਪੁੱਜਿਆ, ਜਿਸ ਤੋਂ ਬਾਅਦ ਸਰਕਾਰਾਂ ਨੇ ਇਸ ਸਥਾਨ ਨੂੰ ਹੈਰੀਟੇਜ ਐਲਾਨ ਦਿੱਤਾ, ਪਰ ਅੱਜ ਤੱਕ ਇਸ ਨਿਸ਼ਾਨ ਚੌਂਕੀ ਦੇ ਨਾਂ ਬੋਲਦੀ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਕਰਵਾਈ ਗਈ ਤੇ ਨਾ ਹੀ ਇਸ ਦੀ ਸਾਂਭ ਸੰਭਾਲ ਦੇ ਲਈ ਕੋਈ ਕਦਮ ਚੁੱਕੇ ਗਏ। ਮੌਜੂਦਾ ਸਮੇਂ ਦੇ ਵਿੱਚ ਇਸ ਨਿਸ਼ਾਨ ਚੌਂਕੀ ਦੀ ਹੋਂਦ ਗਵਾਉਣ ਦਾ ਖਤਰਾ ਨਜ਼ਰ ਆਉਂਦਿਆਂ ਇੱਕ ਸਿੱਖ ਵਿਅਕਤੀ ਰਜਿੰਦਰਪਾਲ ਸਿੰਘ ਦੇ ਵੱਲੋਂ ਧਰਨਾ ਆਰੰਭਿਆ ਗਿਆ, ਤਾਂ ਇਸ ਦੇ ਨਾਲ ਹੋਰ ਜਥੇਬੰਦੀਆਂ ਵੀ ਹੱਕ ਦੇ ਵਿੱਚ ਡਟ ਗਈਆਂ ਨੇ। ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪੁੱਜੇ, ਪਰ ਧਰਨੇ ਤੇ ਬੈਠੇ ਲੋਕਾਂ ਨੇ ਮੰਗ ਰੱਖੀ ਕਿ ਇਸ ਇਤਿਹਾਸਕ ਧਰੋਹਰ ਦੇ ਨਾਂ ਤੇ ਬੋਲਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਕੇ ਸਿੱਖ ਪੰਥ ਦੇ ਹਵਾਲੇ ਕੀਤੀ ਜਾਵੇ, ਤਾਂ ਜੋ ਸਿੱਖ ਖਾਲਸਾ ਰਾਜ ਦੀ ਇਸ ਨਿਸ਼ਾਨੀ ਨੂੰ ਆਉਂਦੀਆਂ ਪੀੜ੍ਹੀਆਂ ਦੇ ਲਈ ਸਾਂਭਿਆ ਜਾ ਸਕੇ।
ਜਗ੍ਹਾ ਜੀ, ਇਹ ਹਿੰਦੁਸਤਾਨ ਦੇ ਵਿੱਚ ਇੱਕੋ ਇੱਕ ਅਹ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਇਤਿਹਾਸਕ ਜਗ੍ਹਾ ਹੈ ਜਿਹੜੀ ਉਹ ਰੋਪੜ 'ਚ ਇਹੀ ਹੈ। ਔਰ ਦੋ ਤਿੰਨ ਮੀਂਹ ਹੋਰ ਤੇਜ਼ ਪੈ ਗਏ ਤਾਂ ਇਹ ਨਿਸ਼ਾਨ ਸਾਹਿਬ ਗਿਰ ਜਾਣਾ ਤੇ ਇਹਨਾਂ ਨੇ ਪੱਧਰੀ ਕਰਕੇ ਚਾਰ ਦੀਵਾਰੀ ਬਾਹਰ ਕਰ ਲੈਣੀ। ਇਹ ਅਸੀਂ ਚਾਹੁੰਦੇ ਹਾਂ ਕਿ ਸਾਡਾ ਜੋ ਵੀ ਇਤਿਹਾਸ ਹੈਗਾ, ਇਤਿਹਾਸਿਕ ਜਗ੍ਹਾ ਹੈਗੀ ਆ, ਉਹ ਬਚ ਜਾਵੇ। ਹਾਂਜੀ, ਤੁਸੀਂ ਅੰਦਰ ਜਾ ਕੇ ਦੇਖੋ, ਖੰਡਰ ਬਣਿਆ ਪਿਆ ਜੀ, ਖੰਡਰ ਬਣਿਆ ਪਿਆ ਜੀ। ਅੱਠ ਅੱਠ ਏਕੜ ਨੌਂ ਏਕੜ ਸਾਡੇ ਕੋਲ ਉਹਦੇ ਚ ਹੈਗੀ ਹੈ, ਮਤਲਬ ਵੀ ਅੱਠ ਨੌਂ ਏਕੜ ਸਾਡੇ ਕੋਲ ਉਹਦੀ ਹੈਗੀ ਫਰਦ ਹੈਗੀ ਆ ਜੀ, ਤੇ ਉਹਦੇ ਚ ਉੱਪਰ ਜਾ ਕੇ ਦੇਖੋ, ਇੱਕ ਵਿੱਘਾ ਵੀ ਨਹੀਂ ਹੈਗਾ। ਹਾਂ, ਸਾਰੇ ਇਹਨਾਂ ਨੇ ਪੱਧਰੀ ਕਰਕੇ ਇੱਕ ਤਾਂ ਉਹ ਕਰ ਲਿਆ ਜੀ ਆਪਣਾ, ਇੱਕ ਤਾਂ ਪੱਧਰੀ ਕਰਕੇ ਉਹਨੂੰ ਅਕਵਾਇਰ ਕਰਕੇ ਜਗ੍ਹਾ ਘੇਰ ਰਹੇ ਆ।
ਇਹ ਜ਼ਮੀਨ ਖਾਲਸਾ ਪੰਥ ਦੀ ਆ, ਇਹ ਵਿਰਾਸਤ ਆ ਸਿੱਖਾਂ ਦੀ, ਪੰਜਾਬੀਆਂ ਦੀ। ਅ, ਮਹਾਰਾਜਾ ਰਣਜੀਤ ਸਿੰਘ ਸਾਰੇ ਅ, ਦੇਸ਼ ਦੇ ਬਾਦਸ਼ਾਹ ਸੀਗੇ, ਹਿੰਦੂ, ਸਿੱਖ, ਮੁਸਲਮ ਸਾਰੇ, ਇਹ ਸਾਰਿਆਂ ਦੀ ਹੀ ਜਗ੍ਹਾ ਆ, ਪਰ ਸਿੱਖਾਂ ਨੂੰ ਇੱਥੇ ਆ ਕੇ ਅਹਿਸਾਸ ਹੁੰਦਾ ਕਿ ਸਾਡਾ ਰਾਜ ਸੀਗਾ।
ਸੋ ਇਹ ਜਗ੍ਹਾ ਨੂੰ ਖਦਸ਼ਾ ਹੋਇਆ ਕਿ ਖੁਰਦ-ਬੁਰਦ ਕੀਤੀ ਗਈ ਆ। ਇੱਥੇ ਬਾਪੂ ਜੀ ਰਜਿੰਦਰਪਾਲ ਸਿੰਘ ਨੇ ਉਹ ਇੱਥੇ ਦਰੀ ਵਿਛਾ ਕੇ ਬੈਠੇ ਸੀ ਵੀ ਸਾਡਾ ਨਿਸ਼ਾਨ ਸਾਹਿਬ ਡਿੱਗਣ ਵਾਲਾ ਆ, ਸਾਡੀ ਜ਼ਮੀਨ ਸਾਡੇ ਹਵਾਲੇ ਕਰੋ। ਤੇ ਸਾਨੂੰ ਖਦਸ਼ਾ ਸੀ ਵੀ ਫੈਕਟਰੀ ਜਾਂ ਹੋਰ ਕਿਸੇ ਨੇ ਜ਼ਮੀਨ ਦੱਬੀ ਹੋਈ ਆ। ਅਸੀਂ ਇਹਨਾਂ ਨੂੰ ਇਹ ਆ ਕੇ ਬੇਨਤੀ ਕੀਤੀ ਸੀ ਵੀ ਅਸੀਂ ਇਹਦੀ ਜਿਹੜੀ ਆ ਨਪਾਈ ਕਰਾਉਣੀ ਆ। ਇਹ ਹੁਣ ਅਜੇ ਤਾਂ ਇਹ ਦਰੁਸਤ ਹੋਣਾ ਹੈ ਵੀ ਇਹਨਾਂ ਨੇ ਪਹਿਲਾਂ ਜਿਹੜਾ ਨੈਸ਼ਨਲ ਸੈਰ ਸਪਾਟੇ ਨੂੰ ਵੀ ਦਿੱਤੀ ਹੋਈ ਆ, ਉਹਦਾ ਫੰਡ ਵੀ ਮਨਜ਼ੂਰ ਹੋਇਆ ਢਾਈ ਕਰੋੜ ਰੁਪਈਆ। ਉਹ ਕਿੱਥੇ ਗਿਆ, ਉਹ ਕੌਣ ਬੰਦੇ ਸੀ, ਕਿੰਨੇ ਦਾ ਨਕਸ਼ਾ ਬਣਾਇਆ, ਉਹ ਸਾਰਾ ਕੁਝ ਹੋਇਆ ਹੋਇਆ ਸਰਕਾਰ ਵੱਲੋਂ। ਪਰ ਕਿਹੜੇ ਬੰਦੇ ਨੇ ਇੱਥੇ ਫੈਕਟਰੀ ਦੇ ਦਬਾਅ ਹੇਠ ਜਾਂ ਕਿਸੇ ਹੋਰ ਦਲਾਲ ਦੇ ਦਬਾਅ ਹੇਠ ਇਹਨੂੰ ਨਹੀਂ ਕੀਤਾ।
ਉਧਰ ਇਸ ਇਤਿਹਾਸਕ ਧਰੋਹਰ ਦੇ ਨਾਲ ਲੱਗਦੀ ਉਦਯੋਗਿਕ ਇਕਾਈ ਐਸਐਮਐਲ ਈਸੀਯੂ ਦੇ ਪ੍ਰਬੰਧਕਾਂ ਨੇ ਸਾਫ਼ ਕੀਤਾ ਹੈ ਕਿ ਇਸ ਜ਼ਮੀਨ ਤੇ ਕੋਈ ਕਬਜ਼ਾ ਜਾਂ ਹੱਕ ਨਹੀਂ ਹੈ ਤੇ ਨਾ ਹੀ ਇਸ ਜ਼ਮੀਨ ਨੂੰ ਹਥਿਆਉਣ ਦਾ ਕੋਈ ਇਰਾਦਾ। ਉਹਨਾਂ ਕਿਹਾ ਹੈ ਕਿ ਸਰਕਾਰ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਕੇ ਇਸ ਨੂੰ ਫੈਕਟਰੀ ਦੇ ਬਾਹਰੋਂ ਕੋਈ ਰਸਤਾ ਦੇਵੇ ਅਤੇ ਇਸ ਕਾਰਜ ਦੇ ਵਿੱਚ ਫੈਕਟਰੀ ਹਰ ਤਰ੍ਹਾਂ ਦਾ ਸੰਭਵ ਸਹਿਯੋਗ ਕਰਨ ਦੇ ਲਈ ਤਿਆਰ ਹੈ।
ਜਿਹੜਾ ਮੈਂ ਕਿਉਂਕਿ ਇਹ ਜਿਹੜੀ ਫੈਕਟਰੀ ਹੈ ਸਾਡੀ ਪਿਛਲੇ ਚਾਲੀ ਸਾਲਾਂ ਤੋਂ ਚੱਲ ਰਹੀ ਹੈ, ਅਸੀਂ ਚਾਲੀਵਾਂ ਸਾਲ ਮਨਾ ਰਹੇ ਹਾਂ। ਚਾਲੀ ਸਾਲ ਤੋਂ ਇੱਥੇ ਜਿਹੜੇ ਹੈ ਸਾਡੇ ਹਜ਼ਾਰਾਂ ਵਰਕਰ ਕੰਮ ਕਰ ਰਹੇ ਹੈ ਤੇ ਉਹ ਜਿਹੜੇ ਵਰਕਰ ਹੈ, ਪੰਜਾਬੀਆਂ ਦਾ ਰੁਜ਼ਗਾਰ ਇਸ ਨਾਲ ਜੁੜਿਆ ਹੋਇਆ ਤੇ ਪੰਜਾਬ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਕੋਈ ਜਾਪਾਨੀ ਕੰਪਨੀ, ਜਾਪਾਨੀ ਮੈਨੇਜਮੈਂਟ ਦੀ ਕੰਪਨੀ ਹੈ, ਇਸ ਨਾਲ ਸਾਡੀ ਫੋਰਨ ਇਨਵੈਸਟਮੈਂਟ ਵੀ ਜੁੜੀ ਹੋਈ ਹੈ। ਇਸ ਕਰਕੇ ਮੇਰੀ ਮੇਰੀ ਸਿਰਫ ਸਰਕਾਰ ਨਾਲ ਬੇਨਤੀ ਹੈ ਕਿ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਸੁਲਝਾ ਲਿਆ ਜਾਵੇ ਤਾਂ ਕਿ ਇਹ ਜਿਹੜਾ ਹੈ ਇਹ ਕਿਉਂਕਿ ਸਾਡੀ ਐਜ਼ ਪਰ ਜ਼ਮੀਨ is concern, मैंने ऑलरेडी ऑलरेडी आपको बता दिया कि हमारा ज़मीन के साथ अगर हेरिटेज की ज़मीन है तो हेरिटेज की रहेगी और हमारा हमारा ना इस इसमें कोई कब्जा करने का कोई इरादा है, ना ही ना ही हमने अभी तक की है।
ਭਾਵੇਂ ਕਿ ਇਸ ਤਰ੍ਹਾਂ ਦੇ ਸੰਘਰਸ਼ ਅਤੇ ਪ੍ਰਦਰਸ਼ਨ ਕਰਕੇ ਸਿੱਖ ਪਹਿਲਾਂ ਵੀ ਕਈ ਵਾਰ ਆਵਾਜ਼ ਬੁਲੰਦ ਕਰ ਚੁੱਕੇ ਨੇ, ਪਰ ਸਰਕਾਰਾਂ ਤੇ ਇਸ ਪ੍ਰਤੀ ਢਿੱਲੇ ਰਵੱਈਏ ਦੇ ਸਮਾਂ ਰਹਿੰਦਿਆਂ ਢੁਕਵੇਂ ਕਦਮ ਨਾ ਚੁੱਕੇ ਜਾਣ ਕਾਰਨ ਇਸ ਇਤਿਹਾਸਕ ਯਾਦਗਾਰ ਦੀ ਇਹ ਹਾਲਤ ਹੋਈ ਹੈ। ਅਦਾਲਤੀ ਹੁਕਮਾਂ ਤੇ ਹੈਰੀਟੇਜ ਸਾਈਟ ਐਲਾਨਣ ਦੇ ਬਾਵਜੂਦ ਵੀ ਇਸ ਇਤਿਹਾਸਕ ਧਰੋਹਰ ਦੀ ਸੰਭਾਲ ਸੰਭਵ ਨਹੀਂ ਹੋ ਸਕੀ, ਜਿਸ ਦੇ ਚਲਦਿਆਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਸਰਕਾਰਾਂ ਇਸ ਬਾਰੇ ਕੁਝ ਨਹੀਂ ਕਰ ਸਕਦੀਆਂ ਤਾਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਇਸ ਦੀ ਸੰਭਾਲ ਦਾ ਜ਼ਿੰਮਾ ਚੁੱਕੇ, ਤਾਂ ਜੋ ਸਿੱਖ ਆਪਣੇ ਰਾਜ ਦੇ ਇਸ ਨਿਸ਼ਾਨ ਨੂੰ ਵੇਖ ਕੇ ਰਹਿੰਦੀ ਦੁਨੀਆ ਤੱਕ ਆਪਣੇ ਆਪ ਤੇ ਮਾਣ ਮਹਿਸੂਸ ਕਰਦੇ ਰਹਿਣ ਤੇ ਆਉਂਦੀਆਂ ਪੀੜ੍ਹੀਆਂ ਦੇ ਲਈ ਇਹ ਖਾਲਸਾ ਰਾਜ ਦੀ ਯਾਦਗਾਰ ਕਾਇਮ ਰਹਿ ਸਕੇ। Jagjit Jaggi, P T C News, Ropar.